ਮੈਂ ਤਾਂ ਸਰਕਾਰ ਨੂੰ ਹੋਰ ਬੇਨਤੀ ਕਰਦਾ ਵੀ ਜਿਹੜੇ ਨਸ਼ੇ ਦੀਆਂ ਤਸਕਰੀਆਂ ਕਰਦੇ ਉਹਨਾਂ ਦੀਆਂ ਕੋਠੀਆਂ ਟਾਰੇ ਥੋੜਾ ਡੇਰਿਆਂ ਵੱਲ ਵੀ ਹੋਵੇ ਇੱਥੋਂ ਬਹੁਤ ਨਿਕਲਣਾ ਆਖੋ ਸਤਨਾਮ ਸ੍ਰੀ ਸ਼ਾਪੇ ਮਾਰਿਓ ਬਹੁਤ ਸਮਗਰੀ ਮਿਲੇਗੀ ਤੁਹਾਨੂੰ ਬਾਬਾਈ ਦੀਆਂ ਅੱਖਾਂ ਲਾਲ ਆ ਕਹਿੰਦੇ ਨਾਮ ਜਪਣਾ ਹੋਈਆਂ ਅੰਦਰ ਕੁਝ ਗਿਆ ਅੱਖਾਂ ਲਾਲ ਤਾਂ ਨੇ ਉਹ ਬੋਲੋ ਗੁਰੂ ਕੇ ਪਿਆਰੇ ਸਮਝ ਆ ਗਈ ਗੱਲ ਜਿਹੜਾ ਬੰਦਾ ਘਰ ਇੱਕ ਮੱਝ ਨੂੰ ਪੱਠੇ ਪਾਉਣ ਤੋਂ ਵੀ ਕੰਨੀ ਘਤਰਾਉਂਦਾ ਉੱਥੇ ਸਾਰੀ ਦਿਹਾੜੀ ਪੈਰ ਜ਼ਮੀਨ ਤੇ ਲੱਗਦੇ ਕੋਨਾ ਕੋ ਤੇ ਅੰਦਰ ਜਾਂਦਾ ਨਾ ਜਿਹੜਾ ਘਰ ਪਿਓ ਨੂੰ ਪਾਣੀ ਫੜਾਉਣ ਤੋਂ ਵੀ ਕੰਨੀ ਘਤਰਾਉਂਦਾ ਬੀਬੀਆਂ ਸਾਡੇ ਪਿੰਡਾਂ ਦੀਆਂ ਪੰਜਾਬ ਦੀਆਂ ਬੀਬੀਆਂ ਜਿਹੜੀਆਂ ਘਰਾਂ ਦੀਆਂ ਮੈਨੂੰ ਬੈਠੀ ਨੂੰ ਸਭ ਕੁਝ ਮਿਲੇ ਉੱਥੇ ਜਾ ਕੇ ਸਾਰਾ ਕੁਝ ਹੀ ਕਰੀ ਜਾਂਦੀਆਂ ਪਤਾ ਨਹੀਂ ਰੱਬ ਜਾਣੇ ਮੈਂ ਤਾਂ ਪਿਛੇ ਜਨ ਨਹੀਂ ਬੋਲਿਆ ਸੀ ਮੁੜ ਕੇ ਮੇਰੇ ਤੇ ਪਰਚੇ ਕਰਾਉਣ ਤੁਰ ਪੈਂਦੇ ਮੈਂ ਤਾਂ ਸਦਾ ਹੋ ਜਾਂਦਾ ਉਹਨਾਂ ਮੈਂ ਕਿਹਾ ਵੀ ਇਹਨਾਂ ਦੀ ਚਾਹ ਚੁੱਕ ਚੈੱਕਰਾਓ ਬਾਬਿਆਂ ਦੀ ਉਹ ਬੋਲੋ ਭਾਈ ਕਈ ਜਿਹੜਿਆ ਜਦੋਂ ਸ਼ਰਧਾਲੂ ਆਉਂਦੇ ਪੁੱਛਦੇ ਬਾਬ ਸੁੱਕਾ ਪ੍ਰਸ਼ਾਦ ਲੈਣਾ ਗਿੱਲਾ ਪ੍ਰਸ਼ਾਦ ਲੈਣਾ ਉਹ ਸੁੱਕਾ ਗਿੱਲਾ ਸਮਝਦੇ ਉਹ ਕਿਹੜਾ ਵਾ ਹਾਂਜੀ ਆਪਾਂ ਭੋਲੇ ਆ ਜੀ ਸਮਝਦੇ ਨਹੀਂ ਇਹਨਾਂ ਗੱਲਾਂ ਨੂੰ ਪੋਤਰੂ ਨਸ਼ਾ ਸ਼ਾਟਡਾਉਨ ਦੀ ਕਿਵਰੀ ਬਾਬਿਆਂ ਕੋਲ ਸ਼ਾਟਡਾਉਨਦੇ ਆ ਉੱਥੇ ਸ਼ਾਟਡਾਉਨਦੇ ਆ ਜਿੱਥੇ ਪਹਿਲੇ ਬਹੁਤ ਕਿਸੇ ਪੁੱਤ ਨੇ ਐਸਾ ਕਰਦਾ ਤੂੰ ਬਾਪੇ ਨਾਲ ਸੰਗਤ ਕਰ ਪਹਿਲਾਂ ਨਕਮੇ ਥੋੜੇ ਆ ਹੋਰ ਨਕਮੇ ਬਣਾਉਣ ਨੂੰ ਤਿਆਰ ਹੋ ਗਏ ਆਪਾਂ ਪੁੱਤ ਨੂੰ ਪੜਾਓ ਲਿਖਾਓ ਉਹਦਾ ਵਿਆਹ ਕਰੋ ਉਹਨੂੰ ਸਮਝਾਓ ਪੁੱਤ ਵੀ ਬਾਪੂ ਤਰੇ ਨੇ ਬੜੀ ਮਿਹਨਤ ਕਰਕੇ ਤੈਨੂੰ ਪੜਾਇਆ ਲਿਖਾਇਆ ਖੈਰ ਬੇਨਤੀ ਕਰ ਸਕਦੇ ਆ ਤੁਹਾਡੇ ਅੱਗੇ ਜੀ ਮੰਨਣੀ ਤੇ ਤੁਸੀਂ ਆਪਣੀ ਹੈ ਜੋ ਤੁਹਾਨੂੰ ਸਮਝ ਆਏਗੀ ਉਹ ਮੰਨਣੀ ਹੈ ਅਸੀਂ ਕੋਈ ਜ਼ਬਰਦਸਤੀ ਕਿਸੇ ਨਾਲ ਨਹੀਂ ਅਸੀਂ ਸਿਰਫ ਇੱਕ ਪ੍ਰਚਾਰਕ ਹੋਣ ਦੇ ਨਾਂ ਤੇ ਸੁਝਾਅ ਦਿੰਨੇ ਹੁੰਦੇ ਆ ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ ਪਰ ਅਸੀਂ ਆਨੇ ਵੀ ਨਰੈਣੂ ਮੰਤਪ ਨਣਕਾਣਾ ਸਾਹਿਬ ਆਪਣਾ ਅड्डा ਜਮਾ ਕੇ ਬੈਠਾ ਫੜੇ-ਵੜੇ ਗੁੰਡੇ ਰੱਖੇ ਉਹਨੇ ਟਕੂਏ ਗਡਾਸੇ ਤਲਵਾਰਾਂ ਸ਼ਵੀਆਂ ਕਾਦੇ ਲਈ ਉਹਨੂੰ ਪਤਾ ਸੀ ਕਿ ਉਹਨੂੰ ਉਹਨੂੰ ਪਤਾ ਸੀ ਕਿ ਸਿੱਖਾਂ ਨੇ ਜਦਨ ਜ਼ਮੀਰ ਜਾਗੀ ਸਿੱਖਾਂ ਨੇ ਉੱਠ ਕੇ ਮੇਰੇ ਕੋਲੋਂ ਇਹ ਧਾਰਮਿਕ ਸਥਾਨ ਖਾਲੀ ਕਰਾਉਣੇ ਆ ਖਾਲੀ ਕਰਾਉਣੇ ਕਰਨ ਤਾਰਨ ਦਾ ਮੈਂ ਤੁਹਾਡੇ ਸਾਹਮਣੇ ਦੋ ਉਦਾਹਰਨਾਂ ਦੇਵਾਂਗਾ ਦਰਬਾਰ ਸਾਹਿਬ ਦੇ ਵਿੱਚ ਵੀ ਅਰੂੜ ਸਿੰਘ ਸਰਵਰਾ ਲਾਇਆ ਗਿਆ ਹੁਣ ਤੁਹਾਨੂੰ ਪਤਾ ਸਾਰੀ ਗੱਲਾਂ ਮੇਰੇ ਕੋਲੋਂ ਨਾ ਕਢਾਇਓ ਤੁਹਾਨੂੰ ਪਤਾ ਵੀ ਅਰੂੜ ਸਿੰਘ ਕੌਣ ਸੀ ਉਹਦੀ ਪੀੜ੍ਹੀ ਵਿੱਚੋਂ ਅੱਗੇ ਕੌਣ ਚੱਲ ਰਿਹਾ ਸੀਨੇ ਪਸੀਨੇ ਜਰਨਲ ਡਾਇਰ ਨੇ 1919 ਦੇ ਵਿੱਚ ਜਲਿਆਂਵਾਲਾ ਸਾਕਾ ਵਾਪਰਿਆ ਉਹਨੂੰ ਸਰੂਪਾ ਦਿੱਤਾ ਗਿਆ ਅਕਾਲ ਤਖਤ ਵੱਲੋਂ ਦਰਬਾਰ ਸਾਹਿਬ ਵੱਲੋਂ ਸਰੂਪਾ ਦਿੱਤਾ ਗਿਆ ਉਹਨੂੰ ਰੂਰ ਸਿੰਘ ਵੱਲੋਂ ਤੇ ਸਰੂਪਾ ਕਿਉਂ ਦੇਈਦਾ ਜੀ ਭਲਾ ਬੋਲੋ ਗੁਰੂ ਕੇ ਪਿਆਰਿਓ ਕੋਈ ਬੰਦਾ ਚੰਗਾ ਕੰਮ ਕਰਦਾ ਹੋਵੇ ਕੋਈ ਸੇਵਾ ਕਰਦਾ ਹੋਵੇ ਤਾਂ ਦੇਈਦਾ ਨਾ ਅਜੇ ਤੱਕ ਕੌਮ ਨੇ ਪੁੱਛਿਆ ਹੀ ਨਹੀਂ ਵੀ ਜਰਨਲ ਡਾਇਰ ਨੂੰ ਸਰੂਪਾ ਕਿਹੜੀ ਸੇਵਾ ਕਰਨ ਪਿਛੇ ਦਿੱਤਾ ਗਿਆ ਕਿਹੜੀ ਸੇਵਾ ਕੀਤੀ ਜਿਹੜਾ ਉਹਨੂੰ ਸਰੂਪਾ ਦਿੱਤਾ ਗਿਆ ਜਰਨਲ ਡਾਇਰ ਨੂੰ ਇੱਕ ਦੂਜੀ ਗੱਲ ਦਰਬਾਰ ਸਾਹਿਬ ਦੇ ਅੰਦਰ ਇਨਾ ਉਹਨਾਂ ਦਾ ਕਬਜ਼ਾ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਿੰਘ ਸਵੀਏ ਸਨ ਉਹਨਾਂ ਨੇ ਇਕੱਠੇ ਹੋ ਕੇ ਨਾ ਜਿਨ੍ਹਾਂ ਨੂੰ ਬ੍ਰਾਹਮਣਾਂ ਦਾ ਸੀ ਇਹ ਨਵੀਂ ਜਾਤ ਦੇ ਆ ਬ੍ਰਾਹਮਣਾਂ ਦਾ ਸੀ ਗੁਰਮਤਿ ਨਹੀਂ ਆਂਦੀ ਗੁਰਮਤਿ ਮੁਤਾਬਕ ਆਪਾਂ ਸਾਰੇ ਭੈਣ ਭਰਾ ਇਕੱਠੇ ਇਸੇ ਕੋਈ ਉਚਾਨੀ ਕੋ ਨੀਵਾਨੀ ਕੋ ਛੋਟਾਨੀ ਕੋ ਵੱਡਾ ਨਹੀਂ ਜੇ ਸਾਡੇ ਗੁਰੂ ਪਾਸ਼ਾ ਭਾਈ ਜੀਵਨ ਸਿੰਘ ਦਾ ਮੱਥਾ ਚੁੰਮ ਸੰਗਦੇ ਆ ਤੇ ਕਹਿ ਸਕਦੇ ਰੰਗਰੇਟਾ ਗੁਰੂ ਦਾ ਬੇਟਾ ਤੇ ਸਾਡੇ ਕੋਲ ਕੀ ਅਥਾਰਟੀ ਹੈ ਅਸੀਂ ਕਿਸੇ ਨਾਲ ਨਫ਼ਰਤ ਕਰੀਏ ਵੀ ਐ ਗੁਰੂ ਨਾਲੋਂ ਵੱਡੇ ਆ ਆ ਜਿਹੜੇ ਡੇਰਿਆਂ ਚ ਮਈਬੀ ਸਿੰਘਾਂ ਦੇ ਬਰਤਨ ਵੱਖਰੇ ਰੱਖ ਕੇ ਬੈਠਿਆ ਕੋਈ ਪੁੱਛੂਗਾ ਕਿ ਤੁਸੀਂ ਕਲਗੀਧਰ ਪਾਸ਼ਾ ਨਾਲੋਂ ਵੱਡੇ ਜੇ ਤੁਹਾਡੀ ਸਿੱਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਵੱਡੀ ਹੈ ਭਲਾ ਪਰ ਪੁੱਛੇ ਕਿਹੜਾ ਜੀ ਇੱਥੇ ਬਿੱਲੀ ਦੇ ਗੱਲ ਟੱਲੀ ਘੰਟੇ ਕਢਾਇਆ ਚੂਹਿਆਂ ਗੱਲ ਬਿੱਲੀ ਪਾਈਏ ਭਾਈ ਗੁਰਦਾਸ ਜੀ ਕਹਿੰਦੇ ਬਿੱਲੀ ਚੂਹੇ ਖਾ ਜਾਂਦੀ ਸੀ ਤੇ ਇਕੱਠੇ ਹੋਏ ਸਾਰੇ ਕਹਿੰਦੇ ਵੀ ਇਹ ਜਿਹੜੀ ਬਿੱਲੀ ਆ ਨਾ ਇਹ ਚੂਹੇ ਬੜੇ ਖਾਂਦੀ ਆ ਤੇ ਹੁੰਦਾ ਫੇ ਇਹ ਕਿਹੜੀ ਗੱਲ ਆ ਤੇ ਤਰੀਕਾ ਬੜਾ ਸੌਖਾ ਵਾ ਆਪਾਂ ਬਿੱਲੀ ਦੇ ਗੱਲ ਤੇ ਟੱਲੀ ਬੰਦਨੇ ਜਿਹਨੂੰ ਆਇਆ ਕਰੂ ਆਪਾਂ ਨੂੰ ਟੱਲੀ ਦੀ ਆਵਾਜ਼ ਸੁਣ ਜਾ ਕਰੂਗੀ ਸਾਰਿਆਂ ਨੇ ਹਾਂ ਕਰਤੀ ਤੇ ਵਿੱਚੋਂ ਇੱਕ ਸੈਣਾ ਬੋਲਿਆ ਆਂਦਾ ਬਿੱਲੀ ਗੱਲ ਟੱਲੀ ਬੰਨੂ ਕਿਹੜਾ ਜਿਹੜਾ ਬੰਨਣ ਗਿਆ ਸਭ ਤੋਂ ਪਹਿਲਾਂ ਤੇ ਬਿੱਲੀ ਨੇ ਉਹਨੂੰ ਖਾਣਾ ਸਮਝ ਆ ਗਈ ਹੁਣ ਉਸ ਹਾਵ ਇਹ ਆ ਵੀ ਇੱਥੇ ਹੰਟਲ ਦੀ ਬੰਨੂ ਕਿਹੜਾ ਡਰ ਵੀ ਲੱਗਦਾ ਨਾ ਸਾਰਿਆਂ ਨੂੰ ਵੀ ਹਾਇ ਇਸ ਕਰਕੇ ਸਾਡੇ ਦਾ ਸਮਾਜ ਦੇ ਹਾਲਾਤ ਇਹ ਅੱਗੋਂ ਪਿਛੋਂ ਲੀਡਰਾਂ ਨੂੰ ਗਾਲਾਂ ਕੱਢੀ ਜਾਣਗੇ ਜਦੋਂ ਸਾਹਮਣੇ ਆਜੇ ਕੋਈ ਗੱਲ ਕੇ ਸਰੋਪਾ ਪਦਣ ਕਿ ਉਹਦੇ ਗੱਲ ਚ ਇਦਾਂ ਹੈ ਜੀ ਦਾਦੋ ਚ ਗਲਤਾਂ ਦੇ ਥੜਿਆਂ ਜੇ ਬਹਿ ਬਹਿ ਕੇ ਪਾਸੇ ਬਹਿ ਬਹਿ ਕੇ ਉਹ ਲੀਡਰਾਂ ਨੇ ਬੇੜਾ ਕਰ ਕਰਾ ਜੇ ਕਿਤੇ ਲੱਗੂ ਨਹੀਂ ਲੱਗਣਾ ਤਾਂ ਸੈਲਫੀ ਲਾਉਣ ਲੱਪੇ ਉਹਨਾਂ ਖਲੋਕੇ ਹੁੰਦਾ ਯਾਰ 5 ਮਿੰਟ ਪਹਿਲਾਂ ਤੂੰ ਨੂੰ ਮਾੜਾ ਕਹਿ ਰਿਹਾ ਸੀ ਹੁਣ ਤੇਰੇ ਅੰਦਰ ਪਤਾ ਨਹੀਂ ਕਿੱਥੋਂ ਜਾਗਰਤੀ ਆ ਗਈ ਹੁਣ ਤੂੰ ਉਹਦੇ ਮਗਰ ਮਗਰ ਤੁਰਿਆ ਫਿਰਦਾ ਕਿਸੇ ਇੱਕ ਸਟੈਂਡ ਤੇ ਦੇਖ ਲੋ ਜਾ ਜਿਨ੍ਹਾਂ ਨੂੰ ਬ੍ਰਾਹਮਣਾਂ ਦਾ ਸੀ ਇਹ ਨੀਵੀਂ ਜਾਤ ਦੇ ਆ ਸਿੰਘ ਸਭੀਏ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਖੰਡੇ ਦੀ ਪੌਲ ਛਕਾਤੀ ਉਹਨਾਂ ਵਿੱਚੋਂ ਇੱਕ ਵਿਅਕਤੀ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਜਾਂਦਾ ਹੈ ਉਹਨੂੰ ਉੱਥੋਂ ਉਹਦੀ ਦੇਗ ਨਹੀਂ ਪ੍ਰਮਾਨ ਕੀਤੀ ਜਾਂਦੀ ਕਿ ਤੂੰ ਨੀਵੀਂ ਜਾਤ ਦਾ ਕਿਉਂਕਿ ਪ੍ਰਬੰਧ ਜੀ ਅੰਗਰੇਜ਼ਾਂ ਕੋਲ ਜੋ ਸੀ ਉਹਦਾ ਉਹਦੀ ਦੇਗ ਨਹੀਂ ਪ੍ਰਵਾਨ ਕੀਤੀ ਗਈ ਉਹ ਉਥੋਂ ਬਾਹਰ ਆ ਗਿਆ ਨਰਾਸ਼ ਹੋ ਕੇ ਉਹਨੇ ਕੇਸ ਕਟਾਏ ਪੱਗ ਲਾਈ 크ਰਿਸਚੀਅਨ ਬਣ ਗਿਆ ਸਿਰ ਤੇ ਟੋਪ ਆ ਕੇ ਉਹ ਸਿੱਧਾ ਰਵਾਰ ਸਾਹਿਬ ਜਾਂਦਾ ਤੇ ਉਹਨੂੰ ਸਰੂਪਾ ਦਿੱਤਾ ਜਾਂਦਾ ਬੰਦਾ ਉਹੀ ਹੈ ਸਮਝ ਆ ਗਿਆ ਇੱਕ ਪਹਿਲੀ ਵਾਰ ਨਹੀਂ ਗੇਮ ਵਾਪਰੀ ਆ ਜਿਹੜੀ ਆਪਾਂ ਗਏ ਇੱਥੇ ਫਲਾਣੇ ਇਹਨੇ ਇਸਾਈ ਬਣ ਗਏ ਨੇ ਆ ਹੋ ਗਿਆ ਇੱਕ ਪਹਿਲੀ ਵਾਰ ਕਹਾਣੀ ਥੋੜਾ ਵਾਪਰੀ ਆ ਇਹਦਾ ਮਾਡਲ ਅਪਣਾ ਪੈਣਾ ਤੁਹਾਨੂੰ ਹੋਇਆ ਕਿੱਥੇ ਆ ਆਪਣੇ ਆਪ ਥੋੜਾ ਹੋ ਗਿਆ ਸਾਰਾ ਕੁਝ ਇਹਦੇ ਪਿੱਛੇ ਪੂਰੀ ਤਿਆਰੀ ਕੀਤੀ ਜਾਂਦੀ ਹੈ ਬੰਦਾ ਉਹ ਹੀ ਹੈ ਸਿੱਖ ਬਣ ਕੇ ਗਿਆ ਤੇ ਦੇਗ ਨਹੀਂ ਪਰਵਾਨ ਹੋਈ 크੍ਰਿਸਚਨ ਬਣ ਕੇ ਗਿਆ ਤੇ ਸਰੂਪਾ ਮਿਲਿਆ ਉਹਨੂੰ ਸਮਝ ਆਈ ਗੁਰੂ ਕੇ ਪੈਰਿਓ ਹੁਣ ਇਹ ਮੈਂ ਦੁਬਾਰਾ ਬਾਰ-ਬਾਰ ਰੀਪੀਟ ਕਰ ਰਿਹਾ ਵੀ ਜਾਣ ਲੱਗਿਆ ਉਹ ਤੋਂ ਟ੍ਰੈਕਟ ਲੈ ਕੇ ਜਾਇਓ ਸਾਰਾ ਕੁਝ ਵਿੱਚ ਲਿਖਿਆ ਮੈਂ ਕੋਲੋਂ ਤੇ ਨਹੀਂ ਕਹਿ ਰਿਹਾ ਸਾਰੀਆਂ ਗੱਲਾਂ ਜੇ ਕੋਲੋਂ ਕੋਈ ਅਗਲੇ ਰੌਲਾ ਪਾਉਣਗੇ ਇਹ ਸਭ ਰਿਟਨ ਚ ਜਿਹੜੀ ਲਿਖਤ ਹੁੰਦੀ ਆ ਨਾ ਇਹ ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਅਜੇ ਮੂੰਹੋਂ ਬੋਲਿਆ ਤੇ ਕੋਈ ਚੈਲੰਜ ਕਰ ਦੂਗਾ ਜੀ ਆਵਾਜ਼ ਡੰਬੀ ਹੈ ਕਿਸੇ ਹੋਰ ਨੇ ਭਰ ਦਿੱਤੀ ਹੈ ਮੇਰੀ ਨਹੀਂ ਹੈਗੀ ਪਰ ਜਿਹੜਾ ਰਿਟਰਨ ਹੁੰਦਾ ਨਾ ਲਿਖਿਆ ਹੁੰਦਾ ਤਾਂ ਹੀ ਤਾਂ ਦਿੰਦੇ ਸੀ ਲਿਖ ਕੇ ਦੇ ਮੈਨੂੰ ਤੁਸੀਂ ਕਿਹ ਕੋ ਪਹਿਲ ਲੈਣੇ ਹੁਣ ਤੇ ਦੇਣੇ ਹੁਣ ਕੀ ਕਰੀਦਾ ਭਲਾ ਮੈਂ ਜਿਵੇਂ ਸਾਈਨ ਕਰ ਜਾਂ ਅੰਗੂਠਾ ਲਾ ਇੱਥੇ ਰਿਟਰਨ ਚ ਤੇ ਆਹ ਵੇਖ ਪਾਈ ਸਾਈਨ ਤੇਰੇ ਹੀ ਆ ਨਾ ਆ ਤੂੰ ਹੀ ਲਿਖਿਆ ਨਾ ਇੱਥੇ ਕਿਤਾਬ ਪੜੋ ਪਤਾ ਲੱਗੇ ਵੀ ਜਿਨ੍ਹਾਂ ਨੇ ਰਿਸਕ ਲੈ ਲੈ ਕੇ ਇੰਨਾ ਗਿਆਨ ਦਿੱਤਾ ਸਾਨੂੰ ਕਿਤਾਬ ਲਿਖਣ ਵਾਲਾ ਵੀ ਤੇ ਰਿਸਕ ਲੈਂਦਾ ਨਾ ਉਹਨੂੰ ਪਤਾ ਜਰੂਰ ਮੈਂ ਏਡੀ ਵੱਡੀ ਸਲਤਨਤ ਦੇ ਉਲਟ ਗੱਲ ਲਿਖੂੰਗਾ ਨਾ ਅਗਲੇ ਭੜੀ ਨਹੀਂ ਗੁਜ਼ਾਰਨਗੇ ਸਾਡੇ ਨਾਲ ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਵਰਗੀ ਸ਼ਕਸ਼ੀਤ ਤੱਤੀਆਂ ਤਵੀਆਂ ਤੇ ਬਹਿ ਗਏ ਗੁਨਾਹ ਕੀਤਾ ਸੀ ਮਾਰੇ ਨੇ ਕੋਈ ਬਾਣੀ ਲਿਖ ਕੇ ਦਿੱਤੀ ਸਮਾਜ ਨੂੰ ਭਲਾ ਕੀਤਾ ਵੀ ਆਹ ਲਓ ਘਰ ਮੈਂ ਠਾਕੁਰ ਨਦਰ ਨਾ ਆਵੇ ਗਲ ਮੇ ਪਹਣ ਲੈ ਲਟਕਾਵੇ ਪਰ ਮੇ ਭੂਲਾ ਸਾਖਤ ਫਿਰਤਾ ਨੀਰ ਬਰੋਲਾ ਜਿਸ ਪਾਣ ਕੋ ਠਾਕੁਰੂ ਕਹਤਾ ਉਹ ਪਹਣ ਲੈ ਉਸਕੋ ਡੁੱਬਤਾ ਹੁਣ ਜਿਹੜੇ ਇੱਕ ਬੰਨੇ ਉਹ ਕਹਿੰਦੇ ਪੱਥਰ ਰੱਬ ਵਾ ਤੇ ਗੁਰੂ ਸਾਹਿਬ ਕਹਿੰਦੇ ਹੋਣਗੇ ਪੱਥਰ ਰੱਬ ਨਹੀਂ ਹੈਗਾ ਪੱਥਰ ਨੇ ਤੁਹਾਨੂੰ ਹੀ ਡੋਬ ਦੇਣਾ ਤੇ ਉਹ ਕਹਿੰਦੇ ਹਣ ਵਰਤ ਰੱਖੋ ਰੱਬ ਮਿਲੂ ਤੇ ਗੁਰੂ ਸਾਹਿਬ ਕਹਿੰਦੇ ਨੇ ਵਰਤਣਾ ਰਹੋ ਨਾ ਮਹਿਰਮਦਾਨਾ ਨਾ ਅਸੀਂ ਵਰਤ ਰੱਖਦੇ ਆਂ ਨਾ ਅਸੀਂ ਰਮਜ਼ਾਨ ਦੇ ਮਹੀਨੇ ਚ ਰੋਜ਼ੇ ਰੱਖਦੇ ਆਂ ਤੇ ਸੇਵੀ ਜੋ ਰੱਖਿਆ ਨਦਾਨਾ ਏਕ ਗੁਸਾਈਂ ਅੱਲਾ ਮੇਰਾ ਹਿੰਦੂ ਤੁਰਕ ਦੋਹਾਂ ਨਬੇਰਾ ਪੂਜਾ ਕਰੂੰ ਨਾ ਅਸੀਂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਆਂ ਪੂਜਾ ਕਰੋ ਨਾ ਨਵਾਜ਼ ਗੁਜਾਰੂ ਨਾ ਅਸੀਂ ਤੁਹਾਡੇ ਵਾਂਗੂ ਨਮਾਜ਼ਾਂ ਪੜ੍ਹਦੇ ਆਂ ਏਕ ਨਿਰੰਕਾਰ ਲਈ ਦੇ ਨਮਸਕਾਰੋ ਅੱਜ ਤਾਂ ਵੀਰਵਾਰ ਹੱਥਾਂ ਚ ਸੀਸੀਆਂ ਫੜੀਆਂ ਹੁੰਦੀਆਂ ਤੇਲ ਦੀਆਂ ਕਬਰਾਂ ਤੇ ਰੌਣਕਾਂ ਲੱਗੀਆਂ ਹੁੰਦੀਆਂ ਨੇ ਕੋਈ ਸਰੀਰਾਂ ਕੇ ਮੱਥੇ ਟੇਕ ਰਿਆ ਹੁੰਦਾ ਕੋਈ ਦੇਰਤਾਰੀ ਬਾਬਾ ਜੀ ਉਹਦੇ ਮਗਰ ਭਜੇ ਫਿਰਦੇ ਬਾਬਿਆਂ ਉੱਤੇ ਫੁੱਲ ਸੁੱਟੇ ਸੁੱਟ ਰਹੀ ਹੈ ਸਾਡੀ ਕੌਮ ਕਿਹਦੇ ਉੱਤੇ ਫੁੱਲ ਸੁੱਟ ਰਹੀ ਹੈ ਜੀ ਵਾਹ ਐਦਾਂ ਫੁੱਲ ਲੈ ਕੇ ਨਾ ਬਾਬਿਆਂ ਉੱਤੇ ਫੁੱਲ ਸੁੱਟ ਰਹੀ ਹੈ ਪੱਖੇ ਚੱਲ ਰਹੀ ਆ ਬਾਬਿਆਂ ਨੂੰ ਅੱਗੇ ਪਿੱਛੇ ਭਜ ਰਹੇ ਆ ਕਦੀ ਮਾਂ-ਬਾਪ ਦੀ ਸੇਵਾ ਕੀਤੀ ਐ ਨਹੀਂ ਰੀਜਣਾ ਕਦੀ ਬਾਪੂ ਦੇ ਮਾਤਾ ਦੇ ਮੰਜੇ ਤੇ ਬਹਿ ਕੇ ਵੇਖਿਆ ਆ ਜਿਹੜੇ ਸਾਧਾਂ ਦੀਆਂ ਜਾ ਕੇ ਚੁੰਕੀਆਂ ਭਰਦੇ ਆ ਬਾਬੇ ਨੂੰ ਪੱਖੇ ਚਲਦੇ ਕਦੀ ਆਪਣੇ ਬਾਪੂ ਦੇ ਪੈਰਾਂ ਵਾਲੇ ਬਨੇ ਬਹਿ ਕੇ ਬਾਪੂ ਦੀਆਂ ਪਾਟੀਆਂ ਅੱਡੀਆਂ ਚ ਕਦੀ ਕੋਈ ਲੋਸ਼ਨ ਲਾ ਕੇ ਉਹ ਅੱਡੀਆਂ ਭਰਨ ਦੀ ਕੋਸ਼ਿਸ਼ ਕੀਤੀ ਕੋਈ ਸਰੋਂ ਦਾ ਤੇਲ ਲਾਇਆ ਕਦੀ ਆ ਜਿਹੜੀਆਂ ਬੀਬੀਆਂ ਬਾਬਿਆਂ ਨੂੰ ਫੁੱਲ ਦੇ ਫੁੱਲ ਦੇ ਫੁੱਲ ਕੇ ਸ਼ਕਾਉਂਦੀਆਂ ਕਦੀ ਸੱਸ ਨੂੰ ਜਿਹੜੀਆਂ ਖਵਾਉਂਦੀਆਂ ਮੇਰਾ ਉਹਨਾਂ ਨੂੰ ਸਲੂਟ ਹੈ ਤਾਂ ਮੇਰਾ ਉਹਨਾਂ ਅੱਗੇ ਸਿਰ ਝੁਕਦਾ